ਅੱਜ ਅਸੀਂ ਪਿੰਡ ਅਖਾੜਾ, ਜਿਹੜਾ ਕੈਂਸਰ ਗੈਸ ਫੈਕਟਰੀ ਦੇ ਖਿਲਾਫ ਲੋਕਾਂ ਦਾ ਸੰਘਰਸ਼ ਚੱਲ ਰਿਹਾ, ਉੱਥੇ ਲੋਕਾਂ ਦਾ ਇਕੱਠ ਕਰਿਆ ਸੀ, ਕਿਉਂਕਿ ਅਸੀਂ ਲੋਕਾਂ ਨੂੰ ਸਿਆਣੇ ਕਰਨ ਲਈ, ਵਾਰਮ ਅਪ ਰੱਖਣ ਲਈ ਇੱਥੇ 20 ਦਿਨ ਮਹੀਨੇ ਭਰ ਲੋਕਾਂ ਦਾ ਇਕੱਠ ਕਰਦੇ ਰਹੇ ਆ। ਅੱਜ ਦਾ ਜਿਹੜਾ ਇਕੱਠ ਸੀ, ਪਹਿਲਿਆਂ ਇਕੱਠਾਂ ਨਾਲੋਂ ਮਤਲਬ ਜਰਬਾਂ ਦੇ ਗਿਆ, ਕਿਉਂਕਿ ਜਿਹੜੀਆਂ ਆਸੇ-ਪਾਸੇ ਵੀ ਫੈਕਟਰੀਆਂ ਚੱਲ ਜਿਵੇਂ ਭੂੰਦੜੀ, ਘੁੰਗਰਾਲੀ, ਮੁਸ਼ਕਾਬਾਦ, ਉੱਥੇ ਵੀ ਜਿਹੜੀਆਂ ਆਗੂ ਟੀਮਾਂ ਇਹਦੇ ਵਿੱਚ ਪਹੁੰਚੀਆਂ ਸੀ। ਤੇ ਖਾਸ ਕਰਕੇ ਸਾਡੇ ਲੁਧਿਆਣੇ ਜ਼ਿਲ੍ਹੇ ਦੇ ਵਿੱਚੋਂ ਜਿੱਡਾ ਵੱਡਾ ਯੂਥ ਇਹਨਾਂ ਸੰਘਰਸ਼ਾਂ ਨੂੰ ਦੇਖ ਕੇ ਸਾਡੀ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਦੇ ਵਿੱਚ ਆਇਆ, ਉਹ ਯੂਥ ਨੇ ਕਮਾਲ ਕੀਤੀ ਆ ਤੇ ਇਦੂੰ ਗਾਹਾਂ ਹੋਰ ਜਿਹੜਾ ਇਕੱਠਾਂ ਨੂੰ ਜਰਬਾਂ ਦੇਊਗਾ। ਸਾਨੂੰ ਇਸ ਗੱਲ ਦਾ ਪਤਾ ਹੈ, ਭਾਵੇਂ ਅੱਜ ਜਿਹੜਾ ਤਹਿਸੀਲਦਾਰ ਆ ਜਾਂ ਪਟਵਾਰੀ ਆ, ਉਹ ਮੁੜ ਗਏ ਨੇ, ਕਿਸੇ ਦਿਨ ਨੂੰ ਇਹਨਾਂ ਨੇ ਪੁਲਿਸ ਲੈ ਕੇ ਆਉਣੀ ਆ, ਲੋਕਾਂ ਦਾ ਮੁਕਾਬਲਾ ਹੋਊਗਾ। ਅਸੀਂ ਸ਼ਾਂਤਮਈ ਸੰਘਰਸ਼ ਰੱਖ ਕੇ ਉਹ ਪੁਲਿਸ ਮੁਕਾਬਲਾ ਵੀ ਕਰਾਂਗੇ, ਲੋਕਾਂ ਦੀ ਤਾਕਤ ਦੇ ਜ਼ੋਰ ਤੇ ਉਹਨਾਂ ਨੂੰ ਵੀ ਭਜਾਵਾਂਗੇ। ਸਾਨੂੰ ਅਦਾਲਤਾਂ ਦੇ ਫੈਸਲਿਆਂ ਦਾ ਪਤਾ ਹੈ, ਅਦਾਲਤਾਂ ਦੇ ਵਿੱਚ ਇਨਸਾਫ ਨਹੀਂ ਮਿਲਦਾ, ਫੈਸਲੇ ਹੁੰਦੇ ਆ। ਹੁਣ ਵੀ ਜਿਹੜੀ ਹਾਈ ਕੋਰਟ ਹੈ, ਉਹਨੇ ਫੈਸਲਾ ਕਰਤਾ ਵੀ ਇੱਥੇ ਫੈਕਟਰੀਆਂ ਚਾਲੂ ਕਰਾਓ, ਪਰ ਜਿਹੜੇ ਲੋਕ ਆ ਇਹਨੂੰ ਨਹੀਂ ਮੰਨਣਗੇ। ਜਿਹੜਾ ਲੋਕ ਹਿੱਤਾਂ ਦੇ ਵਿੱਚ ਇਨਸਾਫ ਹੋਊਗਾ, ਉਹੀ ਫੈਸਲਾ ਮੰਨਿਆ ਜਾਊਗਾ, ਨਹੀਂ ਲੋਕ ਤਾਕਤ ਦੇ ਜ਼ੋਰ ਤੇ ਉਹਨਾਂ ਨੂੰ ਪਿੱਛੇ ਮੋੜਾਂਗੇ ਤੇ ਫੈਕਟਰੀਆਂ ਜਿਹੜੀਆਂ ਇਹ ਸਦਾ ਲਈ ਬੰਦ ਹੋਣਗੀਆਂ।
ਇਹ ਪਿੰਡ ਅਖਾੜਾ ਜਗਰਾਉਂ ਦਾ ਰਾਏਕੋਟ ਰੋਡ ਤੇ, ਹਠੂਰ ਰੋਡ ਤੇ ਵਸਦਾ ਸਭ ਤੋਂ ਵੱਡਾ ਪਿੰਡ। ਇਸ ਪਿੰਡ ਦੀਆਂ ਜੜ੍ਹਾਂ ਦੇ ਵਿੱਚ ਇੱਕ ਬਾਇਓਗੈਸ ਫੈਕਟਰੀ ਹੈ ਜਿਹੜੀ ਉਹ ਲੱਗਣ ਜਾ ਰਹੀ ਹੈ। ਇਹ ਬਾਇਓਗੈਸ ਫੈਕਟਰੀ ਹੈ ਜਿਹੜੀ, ਇਹਦੇ ਖਿਲਾਫ 30 ਅਪ੍ਰੈਲ ਤੋਂ, ਜਾਣੀ ਅੱਜ 139 ਦਿਨ ਹੋ ਗਏ, ਪੂਰਾ ਪਿੰਡ ਧਰਨੇ ਤੇ ਬੈਠਾ ਹੈ, ਦਿਨ ਰਾਤ ਦਾ ਧਰਨਾ ਚੱਲਦਾ ਹੈ ਔਰ ਲੋਕ ਇਹ ਮੰਗ ਕਰ ਰਹੇ ਹੈ ਪੰਜਾਬ ਦੀ ਸਰਕਾਰ ਤੋਂ ਕਿ ਇਹ ਬਾਇਓਗੈਸ ਫੈਕਟਰੀ ਪੱਕੇ ਤੌਰ ਤੇ ਜਿਹੜੀ ਉਹ ਬੰਦ ਕੀਤੀ ਜਾਵੇ, ਇਹਦਾ ਲਾਇਸੈਂਸ ਹੈ ਜਿਹੜਾ ਉਹ ਰੱਦ ਕੀਤਾ ਜਾਵੇ। ਅਸੀਂ ਅੱਜ ਜਿਹੜੀ ਤਾਲਮੇਲ ਕਮੇਟੀ, ਸਾਰੇ ਮੋਰਚੇ ਜੋ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਚੱਲ ਰਹੇ ਨੇ, ਘੁੰਗਰਾਲੀ ਰਾਜਪੂਤਾਂ, ਮੁਸ਼ਕਾਬਾਦ, ਅਖਾੜਾ, ਭੂੰਦੜੀ ਔਰ ਇਸ ਤੋਂ ਬਿਨਾਂ ਜਲੰਧਰ ਦੇ ਵਿੱਚ ਭੋਗਪੁਰ, ਇਹਨਾਂ ਸਾਰੇ ਮੋਰਚਿਆਂ ਦੀ ਇੱਕ ਸਾਂਝੀ ਤਾਲਮੇਲ ਕਮੇਟੀ ਬਣੀ ਹੈ। ਉਹਦੇ ਅੱਜ ਜਿਹੜੇ ਆਗੂ ਵੱਡੀ ਗਿਣਤੀ ਦੇ ਵਿੱਚ ਆਪਣੇ ਨੁਮਾਇੰਦਿਆਂ ਦੇ ਨਾਲ ਅੱਜ ਅਖਾੜਾ ਫੈਕਟਰੀ ਦੇ ਅੱਗੇ ਲੱਗੇ ਧਰਨੇ 'ਚ ਪਹੁੰਚੇ ਆ ਔਰ ਇਸ ਧਰਨੇ 'ਚ ਪਹੁੰਚ ਕੇ ਇਹ ਗੱਲ ਪੂਰੇ ਜ਼ੋਰ ਦੇ ਨਾਲ ਸਥਾਪਿਤ ਕੀਤੀ ਜਾ ਰਹੀ ਹੈ ਕਿ ਅਖਾੜਾ ਪਿੰਡ ਦੇ ਵਿੱਚ ਇਹ ਬਾਇਓਗੈਸ ਫੈਕਟਰੀ ਨਹੀਂ ਲੱਗੂਗੀ, ਕਿਉਂਕਿ ਬੁਲਾਰਿਆਂ ਦਾ ਇਹ ਵਿਚਾਰ ਹੈ, ਸਾਡਾ ਇਹ ਵਿਚਾਰ ਹੈ ਕਿ ਅਸੀਂ ਪੰਜਾਬ ਸਰਕਾਰ ਦੇ ਮੁੱਖ ਸਕੱਤਰ ਵੀਕੇ ਸਿੰਘ ਦੇ ਨਾਲ ਦੋ ਮੀਟਿੰਗਾਂ ਦੇ ਵਿੱਚ ਸਾਡੇ ਜਿਹੜੇ ਮਾਹਰ ਵਿਗਿਆਨੀ ਨੇ, ਉਹਨਾਂ ਨੇ ਸਾਬਤ ਕਰ ਦਿੱਤਾ ਤੱਥਾਂ ਨਾਲ, ਦਲੀਲਾਂ ਨਾਲ, ਵਿਗਿਆਨ ਨਾਲ ਕਿ ਇਹ ਫੈਕਟਰੀਆਂ ਪ੍ਰਦੂਸ਼ਣ ਤਾਂ ਫੈਲਾਉਣਗੀਆਂ ਹੀ ਫੈਲਾਉਣਗੀਆਂ। ਤੇ ਅੱਜ ਇਹ ਮਤਾ ਪਾਸ ਕਰ ਦਿੱਤਾ ਹੈ ਕਿ ਕਿਸੇ ਵੀ ਸੂਰਤ ਦੇ ਵਿੱਚ, ਕਿਸੇ ਵੀ ਢੰਗ ਨਾਲ ਇਹ ਫੈਕਟਰੀਆਂ ਕਦਾਚਿਤ ਨਹੀਂ ਚੱਲਣ ਦਿੱਤੀਆਂ ਜਾਣਗੀਆਂ।